ਕੋਈ ਗਰੀਬੋਂ ਵਾਲਾ ਨੂੰ ਆ ਦਿੰਦਾ।
ਬਾਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਆਏ ਆ ਅੱਜ ਪਿੰਡ ਗੰਗਾ ਬਾਈ ਮਾਸ਼ੇ ਦੇ ਘਰੇ, ਪਿੰਡ ਗੰਗਾ ਅਬਲੂ ਕੀ। ਤੇ ਬਾਈ ਨੇ ਵੇਚਣੀ ਆ ਸਵਿਫਟ ਗੱਡੀ, ਆਹਾ ਖੜੀ ਹੈ ਜਿਹੜੀ ਗੱਡੀ, ਆਪਾਂ ਸਾਰੀ ਵਿਖਾਵਾਂਗੇ। ਪਿੰਡ ਗੰਗਾ ਅਬਲੂ ਕੀ ਬਾਈ ਦਾ ਪਿੰਡ ਆ ਤੇ ਜ਼ਿਲ੍ਹਾ ਬਠਿੰਡਾ। ਤੇ ਸਾਰੀ ਆਪਾਂ ਦਿਖਾਵਾਂਗੇ ਗੱਡੀ। ਤੇ ਬਾਕੀ ਆਪਣੇ ਬਾਈ ਦੋ ਇਹ ਪਿੱਛੇ ਵੀ ਅੱਜ ਆਪਾਂ ਜਿਹੜੀਆਂ ਲੈ ਕੇ ਆਏ ਆ ਤਿੰਨ ਚੀਜ਼ਾਂ, ਆਪਾਂ ਤਿੰਨ ਚਾਰ ਚੀਜ਼ਾਂ ਆਪਦੇ ਚੈਨਲ ਤੇ ਪਾਉਣੇ ਹੁੰਦੇ ਆ। ਤੇ ਇਦੂੰ ਪਿੱਛੇ ਇੱਕ ਟਰਾਲੀ ਆ, ਉਹ ਵੀ ਦੇਖ ਲਿਓ ਬਾਈ ਸਾਰੇ। ਇੱਕ ਜਮਾਂ ਕਣਕ ਬੀਜਣ ਵਾਲੀ ਮਸ਼ੀਨ ਆ, ਜਮਾਂ ਐਵੇਂ ਮੁੱਲ ਹੀ ਆ ਬਾਈ ਦੀ, ਉਹ ਵੀ ਦੇਖ ਲਿਓ। ਤੇ ਆਹ ਗੱਡੀ ਦਾ ਵੀ ਜਾਇਜ਼ ਜਿਹਾ ਰੇਟ ਹੀ ਆ ਬਾਈ, ਇਹ ਵੀ ਸਾਰੀ ਦੇਖ ਲਿਓ। ਤੇ ਬਾਕੀ ਆ ਸਾਨੂੰ ਸਾਰੀ ਦਿਖਾਉਣੇ ਆ ਬਾਈ ਆਪਾਂ ਗੱਡੀ। ਤੇ ਬਾਕੀ ਆਪਣੇ ਚੈਨਲ ਵਾਲੇ ਬਾਈ ਜਿਹੜੇ ਜਿਹੜੇ ਨੇ ਭਰਾਵਾਂ ਨੇ ਆਪਣਾ ਚੈਨਲ ਨਹੀਂ ਕਰਿਆ ਸਬਸਕ੍ਰਾਈਬ, ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਆਪਾਂ ਡੇਲੀ ਵੀਡੀਓ ਪਾਉਣੇ ਆ। ਤੇ ਜਿਹੜੀ ਆਪਣੀ ਆਹ ਵੀਡੀਓ ਪਾਉਣ ਦੀ ਐਡ ਆ, ਇਹ ਬਾਈ ਫ੍ਰੀ ਆ। ਕਿਸੇ ਵੀ ਭਰਾ ਨੇ ਕੋਈ ਐਡ ਕਰਾਉਣੀ ਆ ਤੇ ਆਪਣਾ ਚੈਨਲ ਨੰਬਰ ਚੱਲਦਾ WhatsApp ਉੱਤੇ, ਤੇ ਆਪਾਂ ਨੂੰ ਬਈ WhatsApp ਤੇ ਜੇ ਕੋਈ ਦੂਰ ਦਾ ਤਾਂ ਭਾਈ ਫੋਟੋਆਂ ਭੇਜ ਦਿਓ ਜਾਂ ਵੀਡੀਓ ਬਣਾ ਕੇ ਭੇਜ ਦਿਓ। ਤੇ ਜੇ ਕੋਈ ਲਾਗੇ ਪੈਂਦਾ ਮੇਰਾ ਤਾਂ ਮੈਨੂੰ ਫੋਨ ਲਾ ਦਿਓ ਤੇ ਮੈਂ ਫ੍ਰੀ ਐਡ ਕਰਦਾ, ਜਿਵੇਂ ਆਹ ਬਾਈ ਦੇ ਘਰੇ ਅੱਜ ਕਰੀ ਜਾਂਦਾ ਕਾਰ। ਤੇ ਬਾਕੀ ਦੋ ਹਜ਼ਾਰ ਨੌ ਮਾਡਲ ਗੱਡੀ ਆ, ਡੀਜ਼ਲ ਆ ਬਾਈ ਦੀ। ਤੇ ਬਾਈ ਨੇ ਪੈਸੇ ਵੀ ਜਾਇਜ਼ ਜਾਇਜ਼ ਹੀ ਮੰਗੇ ਆ। ਸਾਰੀ ਆਪਾਂ ਗੱਡੀ ਵਿਖਾਵਾਂਗੇ ਤੁਹਾਨੂੰ। ਤੇ ਮਾੜਾ ਮੋਟਾ ਬੈਂਪਰ ਹੋਇਆ ਤੇ ਆਹ ਕੁੰਡਾ ਇੱਕ ਟੁੱਟਿਆ, ਤੇ ਗੱਡੀ ਪੂਰੀ ਸਾਫ਼ ਆ, ਵਿੱਚੋਂ ਵੀ ਬਹੁਤ ਵਧੀਆ ਸਵਿਫਟ ਬਾਈ ਦੀ ਗੱਡੀ ਸਾਰੀ ਦਿਖਾ ਦਾਂਗੇ। ਬਾਕੀ ਸ਼ੀਸ਼ਿਆਂ ਤੇ ਮਾਰ ਕੇ ਜਿਹੜੇ ਦੋ ਹਜ਼ਾਰ ਨੌ ਮਾਡਲ ਦੇ ਲੱਗੇ ਵੇ ਆ, ਤੇ ਨੰਬਰ ਨੰਬਰ ਵੀ ਪੂਰਾ ਲੱਗਿਆ ਵਾ ਬਾਈ ਦਾ, ਕਿਸੇ ਚੀਜ਼ ਦੀ ਕਮੀ ਨਹੀਂ। ਆਹ ਦੇਖੋ ਨੰਬਰ ਵੀ ਲੱਗਿਆ ਵਾ, ਕਈ ਵਾਰੀ ਬੰਦੇ ਕਹਿੰਦੇ ਨੰਬਰਾਂ ਤੋਂ ਬਗੈਰ ਹੀ ਆ, ਨੰਬਰ ਨੰਬਰ ਲੱਗਿਆ ਵਾ। ਤੇ ਬਾਕੀ ਮੋਬਾਈਲ ਬਾਈ ਦਾ ਮੋਬਾਈਲ ਨੰਬਰ ਬੋਲਦੇ ਆ, ਜੇ ਕਿਸੇ ਭਰਾ ਨੂੰ ਬਈ ਲੋੜ ਹੋਈ ਤਾਂ ਬਾਈ ਨੂੰ ਲਾ ਲਿਓ ਫੋਨ। ਆਪਾਂ ਮੋਬਾਈਲ ਨੰਬਰ ਬਾਈ ਦਾ ਬੋਲਦੇ ਆ। ਤੇ ਬਾਕੀ ਬਾਈ ਦਾ ਮੋਬਾਈਲ ਨੰਬਰ ਆ ਬਾਈ ਅਠਾਨਵੇਂ ਅਠੱਤਰ ਇੱਕ ਸੌ ਸੰਤਾਲੀ ਤੇ ਅਠੱਤਰ ਇੱਕ ਸੌ ਸੰਤਾਲੀ ਤੇ ਪਝੱਤਰ ਜ਼ੀਰੋ ਬਾਨਵੇਂ। ਤੇ ਬਾਈ ਕਹਿੰਦਾ ਜਮਾਂ ਦੇਣ ਲੈਣ ਵਾਲੀ ਗੱਲ ਕਰੂੰਗਾ ਮੈਂ, ਇੱਕ ਲੱਖ ਤੇ ਤੀਹ ਹਜ਼ਾਰ ਦੀ ਗੱਡੀ ਦੇ ਦੂੰਗਾ। ਤੇ ਜੇ ਕੋਈ ਬਾਈ ਬਾਹਲਾ ਹੀ ਮੰਦਾ ਬੰਦੇ ਦਾ ਮਨ ਖੁੱਭ ਗਿਆ ਤੇ ਮੌਕੇ ਤੇ ਵੀ ਮਾਣ ਤਾਣ ਕਰ ਲਾਂਗੇ। ਤੇ ਬਾਕੀ ਨੂੰ ਬਾਈ ਨੂੰ ਲਾ ਲਿਓ ਬਾਈ ਫੋਨ। ਬਾਈ ਜੀ ਆਹ ਬਾਈ ਦੀ ਜਿਹੜੀ ਟਰਾਲੀ ਆ, ਤੇ ਬਾਈ ਨੇ ਜਿੰਨਾ ਕੁ ਆਪਾਂ ਨੂੰ ਭੇਜਿਆ, ਫੋਟੋਆਂ ਭੇਜੀਆਂ ਸੀ, ਉਹਦੀ ਆਪਾਂ ਵੀਡੀਓ ਬਣਾਤੀ। ਇੱਕ ਇਕੱਲਾ ਮੋਬਾਈਲ ਨੰਬਰ ਆ ਤੇ ਬਾਈ ਦਾ ਨਾਂ ਉਹ ਬੋਲ ਦਿੰਦੇ ਆ। ਤੇ ਬਾਕੀ ਬਾਈ ਦੇ ਫੋਨ ਨੰਬਰ ਤੇ ਸਾਰਾ ਪਤਾ ਲੱਗ ਜੂ ਕਿੱਥੇ ਟਰਾਲੀ ਖੜੀ ਆ। ਬਾਕੀ ਬਾਈ ਨੂੰ ਲਾ ਲਿਓ ਫੋਨ। ਤੇ ਗਿਆਰਾਂ ਫੁੱਟੀ ਇਹ ਟਰਾਲੀ ਆ, ਵਿੱਚੋਂ ਛੇ ਆ ਬਾਈ ਦੀ। ਤੇ ਬਾਈ ਨੇ ਲਿਖਿਆ ਵੀ ਟਰਾਲੀ ਬਈ ਮੇਰੀ ਭਾਰੀ ਬਹੁਤ ਆ ਤੇ ਵੇਖਣ ਨੂੰ ਐਂ ਲੱਗਦਾ ਜਿਵੇਂ ਰੰਗ ਕਰਾਉਣ ਵਾਲੀ ਆ, ਤੇ ਰੰਗ ਟਰਾਲੀ ਮੰਗਦੀ ਵੀ ਆ। ਤੇ ਬਾਕੀ ਦਾ ਬਾਈ ਦਾ ਨਾਂ ਹੈਗਾ ਹਰਦੀਪ ਸਿੰਘ ਤੇ ਮੋਬਾਈਲ ਨੰਬਰ ਉਨਾਨਵੇਂ ਛੇ ਸੌ ਪਚਾਸੀ ਤੇ ਇਕਿਆਸੀ ਚਾਰ ਸੌ ਪੰਤਾਲੀ। ਬਾਈ ਨੂੰ ਲਾ ਲਿਓ ਫੋਨ। ਤੇ ਬਾਈ ਕਹਿੰਦਾ ਵੀ ਮੇਰਾ ਦੇਣ ਲੈਣ ਵਾਲੀ ਮੈਂ ਗੱਲ ਕਰੂੰਗਾ, ਪਚਾਸੀ ਕੁ ਹਜ਼ਾਰ ਦੀ ਮੈਂ ਟਰਾਲੀ ਬਾਈ ਦੇ ਦੂੰਗਾ। ਟਰਾਲੀ ਮੇਰੀ ਭਾਰੀ ਆ, ਊਂ ਲੱਗਦੀ ਰੰਗ ਭਾਲਦੀ ਆ, ਤੇ ਟਰਾਲੀ 'ਚ ਕਮੀ ਕੋਈ ਨਹੀਂ। ਤੇ ਜੇ ਕਿਸੇ ਨੂੰ ਬਾਈ ਟਰਾਲੀ ਦੀ ਲੋੜ ਹੈ ਤੇ ਬਾਈ ਨੂੰ ਲਾ ਲਿਓ ਫੋਨ।
ਬਾਈ ਜੀ, ਆਪਾਂ ਆਏ ਆ ਪਿੰਡ ਦਾਨ ਸਿੰਘ ਵਾਲੇ, ਬਾਈ ਨੇ ਵੇਚਣੀ ਆ ਮਸ਼ੀਨ ਤੇ ਪਿੰਡ ਦਾਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਤੇ ਬਾਈ ਕੋਲੇ ਆਹ ਮਸ਼ੀਨ ਆ ਵੇਚਣੀ ਆ ਕਣਕ ਬੀਜਣ ਵਾਲੀ, ਗਿਆਰਾਂ ਪੂਰੀ ਆ ਤੇ ਜੈਤੋ ਦੀ ਬਣੀ ਆ ਕੋਟਲੀ ਵਾਲਿਆਂ ਦੀ। ਤੇ ਬਾਈ ਕਹਿੰਦਾ ਵੀ ਮੈਂ ਇਹ ਵੇਚਣੀ ਆ ਤੇ ਮੈਂ ਮਸ਼ੀਨ ਵੱਡੀ ਲਿਆਉਣੀ ਆ। ਤੇ ਜੇ ਕਿਸੇ ਵੀ ਬਾਈ ਨੂੰ ਭਾਈ ਮਸ਼ੀਨ ਦੀ ਲੋੜ ਹੋਵੇ ਤੇ ਬਾਈ ਨੂੰ ਲਾ ਲਿਓ ਫੋਨ। ਤੇ ਬਾਕੀ ਬਾਈ ਤੋਂ ਆਪਾਂ ਰੇਟ ਵੀ ਪੁੱਛਦੇ ਆ ਤੇ ਬਾਕੀ ਬਾਈ ਨਾਲ ਆਪਾਂ ਗੱਲ ਵੀ ਕਰਾਉਣੇ ਆ ਵੀ ਕਿੰਨੇ ਕੁ ਦੀ ਬਾਈ ਦੇ ਦੂਗਾ ਇਹ ਮਸ਼ੀਨ ਕਣਕ ਬੀਜਣ ਵਾਲੀ, ਜੈਤੋ ਦੀ ਬਣੀ ਆ ਕੋਟਲੀ ਵਾਲਿਆਂ ਦੀ। ਤੇ ਬਾਕੀ ਬਾਈ ਕਿੰਨੇ ਕੁ ਪੈਸੇ ਦੇ ਦੂ ਮਸ਼ੀਨ ਇਹ?
ਇਹ ਬਾਈ ਆਪਾਂ ਜਾਂ ਕੋਟਲੀ ਵਾਲਿਆਂ ਦੀ ਬਣੀ ਵੀ ਆਪਾਂ ਦੇ ਦਾਂਗੇ ਗਿਆਰਾਂ ਹਜ਼ਾਰ ਰੁਪਏ ਦੀ।
ਠੀਕ ਆ, ਠੀਕ ਆ। ਬਾਕੀ ਬਾਈ ਬਾਈ ਕਹਿੰਦਾ ਠੀਕ ਆ, ਬਾਕੀ ਮਾਨਤਾਨ ਮੌਕੇ ਤੇ ਕਰ ਦੋ।
ਬਾਕੀ ਆਉਣ ਤੇ ਮਾਨਤਾਨ ਕਰਾਂਗੇ ਜੀ। ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਦੱਸੋ ਬਾਈ।
ਚੁਰਾਨਵੇਂ ਇੱਕ ਸੌ ਸੱਤਰ ਸਤਾਸੀ ਪੰਜ ਸੌ ਉਣਹੱਤਰ ਜੀ।
ਠੀਕ ਆ। ਬਾਕੀ ਬਾਈ ਜੇ ਕਿਸੇ ਨੂੰ ਮਸ਼ੀਨ ਫਿੱਟ ਲੱਗੀ,
ਚੁਰਾਨਵੇਂ ਇੱਕ ਸੌ ਸੱਤਰ ਸਤਾਸੀ ਪੰਜ ਸੌ ਉਣਹੱਤਰ।
ਠੀਕ ਹੈ ਜੀ, ਉਹ ਬੋਲਿਆ ਗਿਆ ਜੀ। ਬਾਕੀ ਕਿਸੇ ਬਾਈ ਨੂੰ ਵੀ ਮਸ਼ੀਨ ਬਾਈ ਬਾਈ ਦੀ ਫਿੱਟ ਲੱਗੀ ਤੇ ਬਾਈ ਨੂੰ ਲਾ ਲਿਓ ਫੋਨ, ਕਿਉਂ ਪੁਲੀਆਂ ਪਾਲੀਆਂ ਖੋਲੀਆਂ ਪਈਆਂ। ਬਾਈ ਕਹਿੰਦਾ ਵੀ ਬੀਜਾ ਬਿਜਾਈ ਕਰਕੇ ਸਾਂਭੀ ਆ ਤੇ ਵਧੀਆ ਮਸ਼ੀਨ ਆ ਸਾਡੀ।